ਮਾਨਯੋਗ ਐਸਐਸਪੀ ਖੰਨਾ ਸ਼੍ਰੀਮਤੀ ਅਨਿਤ ਕੌਂਡਲ ਜੀ ਦੀ ਲੀਡਰਸ਼ਿਪ ਅੰਦਰ ਖੰਨਾ ਪੁਲਿਸ ਜਿਹੜੀ ਰੈਗੂਲਰਲੀ ਸਮਾਜ ਵਿਕਾਸੀ ਅੰਸਾਰਾਂ ਦੇ ਸਖਤ ਕਾਰਵਾਈ ਕਰਦੀ ਰਹੀ ਹੈ ਐਸੇ ਲੜੀ ਦੇ ਵਿੱਚ ਖੰਨਾ ਪੁਲਿਸ ਨੂੰ ਇੱਕ ਕੱਲ ਵੱਡੀ ਕਾਮਯਾਬੀ ਮਿਲੀ ਜਦੋਂ ਪਿਛਲੇ ਦਿਨੀ 11 ਤਰੀਕ ਨੂੰ 11 ਜੂਨ ਨੂੰ ਅ ਪਗਲੀ ਕਲਾ ਪਿੰਡ ਦੇ ਵਿੱਚ ਥਾਣਾ ਸਮਰਾਲਾ ਦੇ ਏਰੀਆ ਦੇ ਵਿੱਚ ਇੱਕ ਲੁੱਟ ਹੋਈ ਸੀ ਜਿਹਦੇ ਵਿੱਚ ਤਿੰਨ ਨਕਾਬਪੋਸ਼ ਲੁਟੇਰਿਆਂ ਨੇ ਬੈਂਕ ਦੀ ਪੰਜਾਬ ਐਂਡ ਸਿੰਧ ਬੈਂਕ ਦੀ ਬ੍ਰਾਂਚ ਦੇ ਵਿੱਚ ਆ ਕੇ ਕਰੀਬ 15 ਲੱਖ ਰੁਪਇਆ ਬੈਂਕ ਤੋਂ ਲੁੱਟ ਕੇ ਲੈ ਗਏ ਸੀ ਇਸ ਜਿਹੜੀ ਇਸ ਵਾਰਦਾਤ ਦੀ ਇਨਫੋਰਮੇਸ਼ਨ ਮਿਲਣ ਤੇ ਸਾਡੇ ਖੰਨਾ ਪੁਲਿਸ ਦੇ ਸੀਨੀਅਰ ਅਧਿਕਾਰੀ ਐ एसएसपी ਸਾਹਿਬ ਤੇ ਸਾਰੀਆਂ ਸਾਡੇ ਥਾਣੇ ਦੀ ਟੀਮਾਂ ਉੱਥੇ ਪਹੁੰਚੀਆਂ ਤੇ ਇਸ ਮਾਮਲੇ ਦੀ ਗੰਭੀਰਤਾ ਨੂੰ ਦੇਖਦੇ ਹੋਏ ਇਹਨੂੰ ਰੈਟ ਲਿਕਸ 26 ਨੰਬਰ ਮੁਕੱਦਮਾ 392 397 ਤੇ 25 ਆਮ ਐਕਟ ਦੇ ਵਿੱਚ ਥਾਣਾ ਸੰਬਰਾਲਾ ਦੇ ਵਿੱਚ ਦਰਜ ਕੀਤਾ ਗਿਆ ਸੀ ਤੇ ਮਾਨਯੋਗ एसएसपी ਸਾਹਿਬ ਵੱਲੋਂ ਬਕਰੀਆਂ ਬਕਰੀਆਂ ਟੀਮਾ ਐਸ ਐਚਓ ਸਮਰਾਲਾ ਐਸ ਐਚਓ ਮੱਚੀਵਾੜਾ ਐਸ ਐਚਓ ਤੁਰਾਣਾ ਚਾਰ ਸੀ ਸੀਮਾਨਾ ਤੇ ਟੈਕਨੀਕਲ ਸੈਲੀਆਂ ਜਿਹੜੀਆਂ ਅਲੱਗ-ਅਲੱਗ ਟੀਮਾਂ ਬਣਾਈਆਂ ਗਈਆਂ ਇਸ ਮਕਦਮੇ ਨੂੰ ਟ੍ਰੈਸ ਕਰਣ ਲਈ ਸਾਡੀ ਟੀਮਾਂ ਵੱਲੋਂ ਟੈਕਨੀਕਲ ਤੇ ਸੈਂਟੀਫਿਕ ਤਰੀਕੇ ਨਾਲ ਜਿਹੜੀ ਇਹਦੀ ਤਫ਼ਤੀਸ਼ ਕਰਦੇ ਹੋਏ ਕਰੀਬ 100 ਕਿਲੋਮੀਟਰ ਦੀ ਸੀਸੀਟੀਵੀ ਫੁਟੇਜ ਖੰਡਾ ਲਈ ਗਈ ਇਹਨਾਂ ਸੀਸੀਟੀਵੀ ਫੁਟੇਜਾਂ ਦੀ ਤੋਂ ਲੀਡ ਲੈ ਕੇ ਸਾਡੀ ਟੀਮਾਂ ਵੱਲੋਂ 12 ਤਰੀਕ ਨੂੰ ਮੁਕੱਦਮਾ ਦਰਜ ਹੋਇਆ ਤੇ ਟਕਟਣਾ ਦੇ 24 ਘੰਟਿਆਂ ਦੇ ਵਿੱਚ ਵਿੱਚ ਜਿਹੜਾ ਵਾਰਦਾਤ ਦੇ ਵਿੱਚ ਵਰਤਿਆ ਹੋਇਆ ਮੋਟਰਸਾਈਕਲ ਸਿਲੰਡਰ ਮੋਟਰਸਾਈਕਲ ਸਿਲ버 ਰੰਗ ਦਾ ਉਹ ਲੁਧਿਆਣਾ ਸ਼ਹਿਰ ਦੇ ਵਿੱਚੋਂ ਲਵਾਰਸ ਹਾਲਤ ਦੇ ਵਿੱਚ ਅਸੀਂ ਟਰੇਸ ਕਰ ਲਿਆ ਸੀ ਤੇ ਉੱਥੋਂ ਅਸੀਂ ਕਬਜ਼ੇ ਦੇ ਵਿੱਚ ਲੈ ਲਿਆ ਸੀ ਉਸ ਮੋਟਰਸਾਈਕਲ ਦੀ ਰਿਕਵਰੀ ਹੋਣ ਤੋਂ ਬਾਅਦ ਖੰਨਾ ਪੁਲਿਸ ਤੇ ਏਜੀਟੀਐਫ ਪੰਜਾਬ ਜਿਹੜੀ ਐਂਟੀ ਗੈਂਗਸਟਰ ਟਾਸਕ ਫੋਰਸ ਹੈ ਪੰਜਾਬ ਦੀ ਇਹ ਦੋਨਾਂ ਦੀ ਟੀਮਾਂ ਨੂੰ ਜਿਹੜੀ ਇੱਕ ਕੁਝ ਕ੍ਰੂਸ਼ੀਅਲ ਲੀਡਸ ਮਿਲੀਆਂ ਉਹਦੇ ਬੇਸ ਤੇ ਕੱਲ ਦੁਪਹਿਰੇ ਖਨਾਬੁਲੀਸਤੀ ਟੀਮ ਵੱਲੋਂ ਥਾਣਾ ਜਨਾਲਾ ਤੋਂ ਜਿਹੜੇ ਇਸ ਮੁਕਦਮੇ ਦੇ ਤਿੰਨ ਮੁੱਖ ਦੋਸ਼ੀ ਨੇ ਜਿਨ੍ਹਾਂ ਨੇ ਇਹਨਾਂ ਨੇ ਵਾਰਦਾਤ ਕੀਤੀ ਹੈ ਉਹਨਾਂ ਤਿੰਨ ਨੂੰ ਅਸੀਂ ਥਾਣਾ ਜਨਾਲਾ ਦੇ ਏਰੀਏ ਦੇ ਵਿੱਚੋਂ ਅਰੈਸਟ ਕਰ ਲਿਆ ਹੈ ਇਹਨਾਂ ਨੂੰ ਜਿਹੜੇ ਤਿੰਨੋ ਦੋਸ਼ੀ ਇਹਨਾਂ ਦੇ ਨਾਮ ਹੈਗੇ ਨੇ ਅਮਰਿਤਪਾਲ ਸਿੰਘ ਗੁਰਮੇਨ ਸਿੰਘ ਤੇ ਜਗਦੇਸ਼ ਸਿੰਘ ਤਿੰਨੋਂ ਹੀ ਥਾਣਾ ਜਨਾਲਾ ਦੇ ਰਹਿਣ ਵਾਲੇ ਨੇ ਤੇ ਇਹ ਵਾਰਦਾਤ ਕਰਕੇ 11 ਤਰੀਕ ਨੂੰ ਜਦੋਂ ਇਹ ਵਾਰਦਾਤ ਕਰਕੇ ਕੈਸ਼ ਲੁੱਟਣ ਤੋਂ ਬਾਅਦ ਇਸ ਤੋਂ ਬਾਅਦ ਇਹ ਲੁਧਿਆਣਾ ਮੋਟਰਸਾਈਕਲ ਛੱਡ ਕੇ ਤੇ ਦੋ ਦੋ ਜਾਨੇ ਅਲੱਗ ਤੇ ਇੱਕ ਜਾਨਾ ਬੱਸ ਦੇ ਵਿੱਚ ਤਿੰਨੋ ਜਾਨੇ ਇਕੱਠੇ ਜਲੰਧਰ ਗਏ ਜਲੰਧਰ ਤੋਂ ਇਹਨਾਂ ਨੇ ਇਸੇ ਵਾਰ ਦਾ ਚੋਲਟੇ ਹੋਏ ਪੈਸਿਆਂ ਦੇ ਵਿੱਚੋਂ 5 ਲੱਖ ਰੁਪਏ ਦੀ ਆਡੀ ਕਾਰ ਖਰੀਦੀ ਪੁਰਾਣੀ ਉਹ ਆਡੀ ਕਾਰ ਦੇ ਵਿੱਚ ਇਹ ਅੰਮ੍ਰਿਤਸਰ ਗਏ ਤੇ ਅੰਮ੍ਰਿਤਸਰ ਜਾ ਕੇ ਹੋਟਲ ਦੇ ਵਿੱਚ ਸਟੇ ਕੀਤਾ ਇਹਨਾਂ ਨੇ ਤੇ ਉਸ ਤੋਂ ਬਾਅਦ ਇਹ ਆਪਣੇ ਆਪਣੇ ਘਰੇ ਚਲੇ ਗਏ ਕੱਲ ਸਾਡੇ ਸੱਭੀ ਟੀਮ ਵੱਲੋਂ ਕਨਾਂ ਪੁਲਿਸ ਦੀ ਟੀਮ ਵੱਲੋਂ ADTF ਤੇ ਅੰਮ੍ਰਿਤਸਰ ਦੇ ਹੱਥੀ ਤੇਲੇ ਦੀ ਫੋਰਸ ਦੇ ਨਾਲ ਮਿਲ ਕੇ ਤੇ ਇਹਨਾਂ ਨੂੰ ਕਾਬੂ ਕੀਤਾ ਗਿਆ ਤੇ ਇਹਨਾਂ ਤਿੰਨਾਂ ਤੋਂ ਸਾਨੂੰ ਹੁਣ ਤੱਕ 875000 ਰੁਪਏ ਜਿਹੜਾ ਲੁੱਟਿਆ ਹੋਇਆ ਸੀ ਵਾਰਦਾਤ ਦੇ ਵਿੱਚ ਉਹ ਸਾਰੇ ਰਿਕਵਰ ਕਰ ਲਿਆ ਹੈ 5 ਲੱਖ ਦੀ ਇਹਨਾਂ ਨੇ ਆਡੀ ਕਾਰ ਖਰੀਦ ਲਈ ਸੀ ਤੇ ਬਾਕੀ ਜਿਹੜਾ ਕੈਸ਼ ਹੈ ਉਹਦੀ ਰਿਕਵਰੀ ਲਈ ਸਾਡੀ ਤਫਤੀਸ਼ ਜਾਰੀ ਹੈ ਜਿਹੜੀ ਹੁਣ ਤੱਕ ਦੀ ਤਫਤੀਸ਼ ਤੋਂ ਇਹ ਗੱਲ ਸਾਹਮਣੇ ਆਈ ਹੈ ਕਿ ਇਹ ਵਿਅਕਤੀ ਜਿਹੜੇ ਹੈਗੇ ਨੇ ਇਹਨਾਂ ਕੋਲ ਮਹੀਨੇ ਤੋਂ ਦੋ ਵੈਪਨ ਸੀਗੇ ਤੇ ਇਹਨਾਂ ਵੈਪਨਾਂ ਦੇ ਨਾਲ ਇਹਨਾਂ ਨੇ ਖੰਨਾ ਤੋਂ ਬਿਨਾ ਖੰਨਾ ਤੋਂ ਪਹਿਲਾਂ ਤਿੰਨ ਪੈਟਰੋਲ ਪੰਪਟ ਦੇ ਵਿੱਚ ਲੁੱਟ ਦੀ ਵਾਰਦਾਤਾਂ ਕੀਤੀਆਂ ਨੇ ਪਿਛਲੇ ਮਹੀਨੇ 20 ਮਈ ਨੂੰ ਇਹਨਾਂ ਨੇ ਥਾਣਾ ਫਲੋਰ ਦੇ ਏਰੀਆ ਦੇ ਵਿੱਚ ਦੋ ਪੈਟਰੋਲ ਪੰਪ ਲੁੱਟੇ ਸੀਗੇ ਤੇ 10 ਜੂਨ ਨੂੰ ਭਾਰਤ ਖੰਨਾ ਦੀ ਜਿਹੜੀ ਪਗਲੀ ਕਲਾਮ ਬ੍ਰਾਂਚ ਦੀ ਲੁੱਟ ਦੀ ਵਾਰਦਾਤ ਤੋਂ ਇੱਕ ਦਿਨ ਪਹਿਲਾਂ ਇਹਨਾਂ ਨੇ ਥਾਣਾ ਆਦਮਪੁਰ ਜ਼ਿਲਹੰਦਰ ਦਿਹਾਤੀ ਦੇ ਵਿੱਚ ਵੀ ਇੱਕ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਪੈਟਰੋਲ ਪੰਪ ਤੇ ਇਹਨਾਂ ਦੋਨਾਂ ਮਸਲਿਆਂ ਦੇ ਵਿੱਚ ਜਿਹੜੀਆਂ ਵੱਖਰੀਆਂ ਵੱਖਰੀਆਂ ਐਫ ਆਈ ਆਰਾਂ ਅੰਦਰ ਦੇ ਨੇ ਤੇ ਇਸ ਤੋਂ ਬਿਨਾਂ ਜਿਹੜਾ ਵਾਰਦਾਤ ਦੇ ਵਿੱਚ ਜਿਹੜੀ ਵਧਤੀ ਬਰਤਿਆ ਗਿਆ ਮੋਟਰਸਾਈਕਲ ਹੈ ਇਹ ਵੀ ਚੋਰੀ ਦਾ ਮੋਟਰਸਾਈਕਲ ਹੈ ਇਹ ਜਿਹਨੇ ਚੋਰੀ ਕੀਤਾ ਇਹ ਸਾਡੀ ਅੱਗੇ ਤਫਤੀਸ਼ ਜਾਰੀ ਹੈ ਹੁਣ ਤੱਕ ਅਸੀਂ ਇਹਨਾਂ ਤੋਂ 8,75,000 ਰੁਪਏ ਕੈਸ਼ ਇੱਕ ਆਡੀ ਕਾਰ ਤੇ ਇੱਕ ਜਿਹੜਾ ਵਾਰਦਾਤ ਦੇ ਵਿੱਚ ਮੋਟਰਸਾਈਕਲ ਲੱਗਿਆ ਉਹ ਅਸੀਂ ਰਿਕਵਰ ਕਰ ਲਿਆ ਇਸ ਤੋਂ ਬਿਨਾ ਇਹ ਤਿੰਨੇ ਜਿਹੜੇ ਵਿਅਕਤੀ ਹੈ ਇਹਨਾਂ ਨੂੰ ਅਸੀਂ ਅੱਜ ਅਦਾਲਤ ਦੇ ਵਿੱਚ ਪੇਸ਼ ਕਰਕੇ ਇਹਨਾਂ ਦਾ 5 ਦਿਨ ਦਾ ਰਿਮਾਂਡ ਹਸਲ ਕਰ ਲਿਆ ਹੁਣ ਤੱਕ ਦੀ ਤਫਤੀਸ਼ ਤੋਂ ਇਹ ਗੱਲ ਸਾਹਮਣੇ ਆਈ ਹੈ ਕਿ ਜਿਹੜਾ ਇਸ ਗੈਂਗ ਦਾ ਮੁਖ ਜਿਹੜਾ ਸਰਗਣਾ ਹੈ ਉਹ ਅਮਰਿਤਪਾਲ ਸਿੰਘ ਹੈ EDH ਨਾਲੇ ਦਾ ਹੀ ਰਹਿਣ ਵਾਲਾ ਤੇ ਇਹਦੇ ਤੇ ਪਹਿਲਾਂ ਇੱਕ ਸਨੇਚਿੰਗ ਦਾ ਮਕਦਮਾ ਖੋਦ ਮਕਦਮਾ ਰੰਜੀਤ ਐਵੇਨਿਊ ਅੰਮ੍ਰਿਤਸਰ ਕਮਿਸ਼ਨਰੇਟ ਦੇ ਵਿੱਚ ਦਰਜ ਹੈ ਉਸ ਤੋਂ ਬਿਨਾ ਜਿਹੜਾ ਜਗਦੀਸ਼ ਸਿੰਘ ਹੈ ਇਹਦੇ ਤੇ ਵੀ ਇੱਕ ਐਨਡੀਬੀਏ ਸੈਕਟਰ ਦਾ ਮਾਨਸਾ ਜ਼ਿਲ੍ਹੇ ਦੇ ਵਿੱਚ ਸਿਟੀਵਨ ਮਾਨਸਾ ਦੇ ਵਿੱਚ ਮਕਦਮਾ ਦਰਜ ਹੈ ਤੇ ਜਿਹੜਾ ਗੁਰਮੀਨ ਸਿੰਘ ਹੈ ਇਹਦੇ ਤੇ ਹਲੇ ਤੱਕ ਦੀ ਤਫਤੀਸ਼ ਦੇ ਵਿੱਚੇ ਸਾਹਮਣੇ ਆਇਆ ਵੀ ਤੇ ਪਹਿਲਾਂ ਕੋਈ ਮਕਦਮਾ ਦਰਜ ਨਹੀਂ ਹੈਗਾ ਸਰ ਪੇਪਰ ਮਿਕਰ ਜਿਹੜੇ ਵੈਪਨ ਐ ਉਹ ਹਲੇ ਸਾਨੂੰ ਮਿਲੇ ਨਹੀਂ ਐ ਅਸੀਂ ਇਹਨਾਂ ਦਾ ਅਜੇ ਰਿਮਾਂਡ ਲਿਆ ਕੱਲ ਰਾਤ ਸ਼ਾਮੀ ਅਸੀਂ ਇਹਨਾਂ ਨੂੰ ਅਰੈਸਟ ਕੀਤਾ ਅਸੀਂ ਉਹਨਾਂ ਦਾ ਰਿਮਾਂਡ ਲੈ ਕੇ ਉਹ ਵੈਪਨਾਂ ਦੀ ਰਿਕਵਰੀ ਕਰਾਵਾਂਗੇ ਤੇ ਜਿਹੜਾ ਬਾਕੀ ਕੈਸ਼ ਰਹਿ ਗਿਆ ਉਹ ਰਿਕਵਰ ਕਰਾਵਾਂਗੇ ਤੇ ਇਸ ਤੋਂ ਬਿਨਾ ਜਿਹੜੀਆਂ ਇਹ ਤਿੰਨ ਪੈਟਰੋਲ ਕੰਪਨੀਆਂ ਵਾਰਦਾਤਾ ਮੰਨਨੇ ਨੇ ਉਹਨਾਂ ਦੇ ਬਾਰੇ ਵੀ ਉਹਨਾਂ ਤੋਂ ਬਿਨਾ ਵੀ ਇਹਨਾਂ ਨੇ ਜੇ ਕੋਈ ਵਾਰਦਾਤਾ ਕੀਤੀ ਐ ਨੇ ਉਹਨਾਂ ਦੇ ਬਾਰੇ ਵੀ ਅਸੀਂ ਪੂਹਾਈ ਨਾਲ ਤਫਤੀਸ਼ ਕਰਾਂਗੇ ਸਰ ਦਿੱਤਾ ਕੋਈ ਜ਼ਿੰਮੇਦਾਰੀ ਆ ਅਗਲੀ ਕਰਨਾ ਛੋਟੇ ਜਿਹੇ ਪੈਂਡਿੰਗ ਨੇ ਕਿਉਂ ਟਾਲ ਕਰ ਦਿੱਤਾ ਹੈ ਨਸਟੀਗ ਜਿਹੜੀ ਸਾਡੀ ਹੁਣ ਤੱਕ ਦੀ ਤਫਤੀਸ਼ 'ਚ ਇਹ ਗੱ ਜੋ ਜਿਹੇ ਸਿਗੇਨਾ ਕੋਡ ਡੇਟ ਮਹੀਨੇ ਤੋਂ ਵੈਪਨ ਸਿਗੇ ਤੋਂ ਤੇ ਇਹ ਆਪਣਾ ਪਹਿਲਾ ਇਹਨਾਂ ਨੇ ਪੈਟਰੋਲ ਪੰਪਾ ਜਵਾਰਦਾਤਾ ਕੀਤੀਆਂ ਤੇ ਉਸ ਤੋਂ ਬਾਅਦ ਇਹਨਾਂ ਦਾ ਦਿਲ ਖੁੱਲ ਗਿਆ ਤੇ ਇਹਨਾਂ ਦਾ ਡਰ ਖਤਮ ਹੋ ਗਿਆ ਤੇ ਇਹਨਾਂ ਨੇ ਉਸ ਦਿਨੇ ਮਨ ਬਣਾ ਕੇ ਆਏ ਕਿ ਕੋਈ ਗੈਸ ਸੇਂਸੀ ਕੋਈ ਪੈਟਰੋਲ ਪੰਪ ਜਾਂ ਕੁਝ ਇਸ ਤਰ੍ਹਾਂ ਦਾ ਵੀ ਬੱਟੀ ਵਾਰਦਾਤਾ ਕਰੀਏ ਜਦੋਂ ਇਹ ਪਿੰਡੂ ਬ੍ਰਾਂਚ ਦੇ ਵਿੱਚ ਇਹਨਾਂ ਨੂੰ ਇਹ ਲੱਗਿਆ ਕਿ ਇੱਥੇ ਦਿਨ ਦੁਪਹਿਰ ਦਾ ਟਾਈਮ ਹੈ ਸਿਖਰ ਦੁਪਹਿਰਾ ਤੇ ਇੱਥੇ ਅਸੀਂ ਆਰਾਮ ਨਾਲ ਲੁੱਟ ਨੂੰ ਅੰਜਾਮ ਦੇ ਸਕਦੇ ਹਾਂ ਇਸ ਕਰਕੇ ਤੇ ਨਾ ਹੀ ਅਸੀਂ ਇੱਥੇ ਫੜੇ ਜਾਵਾਂਗੇ ਬਹੁਤ ਦੂਰ ਤੋਂ ਆਏ ਜਦੋਂ ਇਹਨਾਂ ਦੇ ਹੱਥ ਵੱਟੀ ਖੇਪ ਲੱਗੀ ਏ ਕੈਸ਼ ਦੀ 15 ਲੱਖ ਰੁਪਇਆ ਕਰੀਬ ਇਹਨਾਂ ਨੂੰ 15.95 ਹਜ਼ਾਰ ਉੱਥੋਂ ਇਹ ਲੁੱਟ ਕੇ ਲੈ ਗਏ ਸੀ ਉਸ ਤੋਂ ਬਾਅਦ ਇਹ ਤਾਂ ਹੀ ਆਪਣਾ ਮੋਟਰਸਾਈਕਲ ਛੱਡ ਕੇ ਵੀ ਉੱਥੋਂ ਫਰਾਰ ਹੋ ਗਏ ਸਰਦਕੁ ਰਿਕਵਰੀ ਕੀਤੀ ਬਲ ਇਹਨਾਂ ਨੇ ਬਿੰਦੂ ਬਿੰਦਾਂ ਦੇ ਵਿੱਚ ਸੀਗਾ ਹੁਣ ਤੱਕ ਦੀ ਤਫ਼ਤੀਸ਼ ਤੋਂ ਇਹੀ ਗੱਲ ਸਾਹਮਣੇ ਆਈ ਹੈ ਵੀ ਇਹਨਾਂ ਨੇ ਅੱਧਾ ਘੰਟਾ ਪਹਿਲਾਂ ਹੀ ਰਕੀ ਕੀਤੀ ਸੀ ਤੇ ਉਸ ਤੋਂ ਪਹਿਲਾਂ ਇਹਨਾਂ ਦੀ ਕੋਈ ਰਕੀ ਇਹਨਾਂ ਨੇ ਨਹੀਂ ਕੀਤੀ ਫਿਰ ਵੀ ਅਸੀਂ ਇਹਨਾਂ ਦਾ 5 ਦਿਨ ਦਾ ਰਵਾਨਾ ਲਿਆ ਸੀ ਇਹਨਾਂ ਦਾ ਪੂਰੇ ਡੂੰਘਾਈ ਨਾਲ ਤਫ਼ਤੀਸ਼ ਕਰਾਂਗੇ ਕਿ ਕਿਸੇ ਹੋਰ ਦਾ ਕੋਈ ਰੋੜ ਤਾਂ ਨਹੀਂ ਅਜਿਹਾ ਤਰ੍ਹਾਂ ਦਾ ਨਾ ਸ਼ੱਕ ਸੀ ਕਿ ਅਭੀ ਕੋਈ ਧੋਖਾ ਬੰਦਾ ਉਸ ਆ ਦੇ ਘਰ ਦੀ ਕੋਰਪੀ ਬੈਂਕ ਦਾ ਮਾਲਕ ਨੂੰ ਸੜੀ ਹੁਣ ਤੱਕ ਦੀ ਤਫਤੀਸ਼ ਤੋਂ ਕਿਸੇ ਦਾ ਕੋਈ ਰੋਲ ਨਹੀਂ ਸਾਹਮਣੇ ਆਇਆ ਹੁਣ ਤੱਕ ਦੀ ਤਫਤੀਸ਼ ਤੋਂ ਇਹ ਹੈ ਵੀ ਇਹਨਾਂ ਨੇ ਮੌਕਾ ਦੇਖ ਕੇ ਜੇ ਲੱਗਿਆ ਇਹਨਾਂ ਨੂੰ ਕਿ ਇੱਥੇ ਅਸੀਂ ਜੁਰਮ ਕਰਕੇ ਆਪਣਾ ਸਾਨੂੰ ਕੋਈ ਫੜ ਨਹੀਂ ਸਕੂਗਾ ਇਸ ਕਰਕੇ ਇਹਨਾਂ ਨੇ ਦੇਖ ਕੇ ਉੱਥੇ ਆਪਣਾ ਬਾਬਦਤ ਨੂੰ ਅੰਜਾਮ ਦਿੱਤਾ ਕਿ ਕਿੰਨੀ ਗੇਜ ਦੇ ਬਣਾਏ ਜਿਹੜੇ ਇਹਨਾਂ ਦੇ ਵਿੱਚ ਜਿਹੜਾ ਮੇਨ ਸਰਗਣਾ ਅਮਰਿਤ ਪਾਲੋ 27 ਸਾਲ ਹੈ ਬਾਕੀ ਦੋਨਾਂ ਦੀ ਉਮਰ 22 ਤੇ 25 ਸਾਲ ਹੈ ਇਹ ਜੰਗ ਲੜਕੇ ਨੇ ਸਰ ਕਿੰਨੀ ਬੋਲ ਬਣ ਕੇ ਟੈਸ ਕਰ ਸਾਡੇ ਇਹਦੇ ਵਿੱਚ ਪੰਜ ਟੀਮਾਂ ਲੱਗੀਆਂ ਹੋਈਆਂ ਸੀਗੀਆਂ ਡੀਐਸਪੀ ਡੀਐਸਪੀ ਸਮਰਾਲਾ ਇਹਨਾਂ ਦੋਨਾਂ ਨੇ ਬਹੁਤ ਵਧੀਆ ਕੰਮ ਕੀਤਾ ਸਾਡੇ ਇੰਚਾਰਜ ਸੀਆਈਏ ਸੀਆਈਏ ਤੇ ਸਾਡੀ ਸਾਰੀ ਟੀਮ ਸਾਡਾ ਥਾਣਾ ਦੁਰਹਾਜ਼ਾ ਥਾਣਾ ਸਮਰਾਲਾ ਤੇ ਥਾਣਾ ਜਿਹੜਾ ਮਾਛੀਵਾੜਾ ਉਸ ਤੋਂ ਬਿਨਾਂ ਜਿਹੜੇ ਮਾਨਯੋਗ ਐਸਐਸਪੀ ਸਾਹਿਬ ਆ ਉਹਨਾਂ ਨੇ ਕੰਟੀਨਿਊਸ ਇਸ ਕੇਸ ਨੂੰ ਐਸਐਸਪੀ ਸਾਹਿਬ ਨੇ ਡੀਆਈ ਸਾਹਿਬ ਨੇ ਸਾਰਿਆਂ ਨੇ ਮੋਨੀਟਰ ਕੀਤਾ ਤੇ ਸਾਨੂੰ ਇਸ ਤੋਂ ਬਿਨਾਂ ਏਜੀਟੀਐਫ ਪੰਜਾਬ ਕਾਊਂਟਰ ਇੰਟੈਲੀਜੈਂਸ ਪੰਜਾਬ ਤੇ ਸਾਡੇ ਜਿਹੜੇ ਅੰਮ੍ਰਿਤਸਰ ਦੇ ਹਥੀਫ ਵੱਲੋਂ ਵੀ ਫੁੱਲ ਕੋਆਪਰੇਸ਼ਨ ਮਿਲਿਆ ਕਿਉਂਕਿ ਇਹ ਸਟੇਟ ਲੈਵਲ ਦਾ ਇੱਕ ਮੁੱਦਾ ਸੀਗਾ ਜਿਹੜਾ ਜਿਹਨੂੰ ਹੱਲ ਕਰਨਾ ਬਹੁਤ ਜ਼ਰੂਰੀ ਸੀਗਾ ਇਸ ਕਰਕੇ ਸਾਰਿਆਂ ਦੇ ਐਫਰਟ ਨਾਲ ਟੀਮ ਵਰਕ ਨਾਲ ਅਸੀਂ ਇਸ ਜਲਦੀ ਸੋਲਵ ਕਰ ਲਿਆ ਪੂਰੀ ਟੀਮ ਦੀ ਪ੍ਰਸ਼ੰਸਾ ਹੈ ਇੱਕ ਵਾਰ ਲੇਖਕ ਦੇਖੋ ਇਹ ਮਾਨਯੋਗ ਐਸਐਸਪੀ ਸਾਹਿਬ ਅ ਜੇਲੀ ਸਾਹਿਬ ਨਾਲ ਗੱਲ ਕਰਕੇ ਜਿਵੇਂ ਵੀ ਹੋਇਆ ਉਹਨਾਂ ਨੂੰ ਸਾਰਿਆਂ ਨੂੰ ਬੰਦਾ ਨਾਮ ਦਿੱਤਾ ਜਾਊਗਾ ਪਹਿਲਾਂ ਵੀ ਜਿਹੜਾ ਖੰਨਾ ਜ਼ਿਲ੍ਹਾ ਐ ਐਨੇ ਖੰਨਾ ਜ਼ਿਲ੍ਹਾ ਅਵਾਰਡਾਂ ਦੇ ਵਿੱਚ ਮੋਹਰੀ ਰਿਹਾ ਤੇ ਮਾਨਯੋਗ ਐਸਐਸਪੀ ਸਾਹਿਬ ਨੇ ਖੰਨੇ PDV ਨੇ ਕੋਈ ਵਧੀਆ ਕਾਰਜਗਾਰੀ ਕੀਤੀ ਹੈ ਸਮੇਂ-ਸਮੇਂ ਤੇ ਉਹਨਾਂ ਨੂੰ ਅਵਾਰਡ ਮਿਲਦੇ ਰਹੇ ਨੇ ਪਰ ਸਾਡੇ ਲਈ ਬਹੁਤ ਵੱਡੀ ਗੱਲ ਹੈ ਕਿ ਅਸੀਂ 48 ਘੰਟੇ ਦੇ ਵਿੱਚ ਐਡਾ ਵੱਡਾ ਜਿਹੜਾ ਕੇਸ ਹੈ 48 ਘੰਟੇ ਤੇ ਕਿਵੇਂ ਕੀ ਫਰੇਸ ਕਰ ਲਿਆ